ਪੱਥਰਾਂ ਵਾਲੀ ਕੰਧ ਵੀ ਤਿਆਰ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਪੈਟਰੋਲ ਪੰਪ ਮਾਲਕਾਂ ਨੂੰ ਵੀ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ, ਕਿਸੇ ਨੂੰ ਵੀ ਬੋਤਲ ਵਿੱਚ ਪੈਟਰੋਲ ਦੇਣ ਤੋਂ ਮਨਾ ਕਰ ਦਿੱਤਾ ਹੈ। ਸ਼ੰਭੂ ਬਾਰਡਰ ਤੇ ਵੀ ਹੈਵੀ ਬੈਰੀਕੇਟਿੰਗ ਦੇ ਲਈ ਤਿਆਰੀਆਂ ਜ਼ੋਰਾਂ ਤੇ ਨੇ। ਸ਼ੰਭੂ ਬਾਰਡਰ ਤੇ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕੰਕਰੀਟ ਦੇ ਸਲੈਬਾਂ ਤੇ ਕੰਡਿਆਲੀ ਤਾਰਾਂ ਦੇ ਨਾਲ ਬੈਰੀਕੇਟਿੰਗ ਕੀਤੀ ਜਾਵੇਗੀ ਔਰ ਕਿਸਾਨਾਂ ਨੇ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਹੋਇਆ ਹੈ। ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਕੂਚ ਦਾ ਐਲਾਨ ਕੀਤਾ ਔਰ ਉਸ ਤੋਂ ਪਹਿਲਾਂ ਜਿਸ ਤਰੀਕੇ ਦੀ ਤਿਆਰੀ ਨਜ਼ਰ ਆ ਰਹੀ ਹੈ, ਉਸ ਤਿਆਰੀ ਦੇ ਵਿੱਚ ਕਿਤੇ ਨਾ ਕਿਤੇ ਇਹ ਲੱਗ ਰਿਹਾ ਹੈ ਕਿ ਇਹ ਕੂਚ ਨੂੰ ਹੋਣ ਤੋਂ ਰੋਕਿਆ ਜਾਵੇਗਾ ਪੁਲਿਸ ਦੇ ਵੱਲੋਂ।
किसानों ने ऐलान किया है तेरह तारीख को दिल्ली कूच का, क्या सर सिक्योरिटी अरेंजमेंट रहने वाले हैं प्रदेश में, क्योंकि हरियाणा से होकर ही जाएंगे?
नहीं नहीं, पूरी तरह से हम अपने प्रदेश की शांति व्यवस्था को मेंटेन रखेंगे और किसी प्रकार से उसको भंग नहीं होने देंगे।
तो फोर्स मांगे सर एक्स्ट्रा या आप इसके
नहीं, एक्स्ट्रा फोर्स की जरूरत होगी, एक्स्ट्रा भी मांगेंगे। हमने केंद्र से मांगी है कंपनियां और हम अपने प्रदेश की शांति को बहाल रखेंगे।
ਤਾਂ ਤਿੰਨ ਸਾਲਾਂ ਬਾਅਦ ਦਿੱਲੀ ਦੀ ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਨੇ ਦੁਬਾਰਾ ਜੰਗ ਦਾ ਐਲਾਨ ਕਰ ਦਿੱਤਾ ਹੈ। ਤੇਰਾਂ ਤਰੀਕ ਨੂੰ ਸੰਯੁਕਤ ਮੋਰਚੇ ਦੀ ਕਾਲ ਦੇ ਉੱਪਰ ਪੂਰੇ ਪੰਜਾਬ ਦੇ ਵਿੱਚੋਂ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਫੈਸਲਾ ਕੀਤਾ, ਤਾਂ ਬਾਰਾਂ ਤਰੀਕ ਨੂੰ ਸੰਗਰੂਰ ਤੋਂ ਜਿਹੜੇ ਕਿਸਾਨ ਨੇ ਆਪਣੀ ਰਵਾਨਗੀ ਕਰਨਗੇ। ਇਸ ਵਕਤ ਅਸੀਂ ਕਿਸਾਨਾਂ ਦੇ ਘਰਾਂ ਦੇ ਵਿੱਚ ਮੌਜੂਦ ਹਾਂ। ਕਿਸਾਨ ਆਪਣੇ ਟਰੈਕਟਰਾਂ ਦੇ ਉੱਪਰ ਹਰ ਇੱਕ ਤਰੀਕੇ ਦੀ ਜਿਹੜੀ ਹੈ ਤਿਆਰੀ ਕਰ ਰਹੇ ਨੇ, ਕਿਉਂਕਿ ਦਿੱਲੀ ਦੇ ਵਿੱਚ ਪਹਿਲਾਂ ਵੀ ਕਿਸਾਨਾਂ ਨੇ ਸਵਾ ਸਾਲ ਲਗਾਇਆ, ਤਾਂ ਦੁਬਾਰੇ ਉਸੇ ਤਰੀਕੇ ਨਾਲ ਜਿਹੜੀ ਮੋਰਚੇ ਦੀ ਸ਼ੁਰੂਆਤ ਆ ਕਿਸਾਨਾਂ ਵੱਲੋਂ ਕੀਤੀ ਜਾਣੀ ਹੈ। ਤਾਂ ਕਿਸਾਨਾਂ ਦੀ ਤਿਆਰੀਆਂ ਤੁਹਾਨੂੰ ਦਿਖਾਉਣ ਲੱਗਿਆ ਕਿ ਆਪਣੇ ਟਰੈਕਟਰਾਂ ਦੇ ਉੱਪਰ ਕਿਸਾਨਾਂ ਨੇ ਝੰਡੇ ਬਿਲਕੁਲ ਤਿਆਰ ਬਰ ਤਿਆਰ ਕਰ ਰਹੇ ਨੇ। ਦੂਜੇ ਪਾਸੇ ਭਾਂਡੇ, ਉੱਥੇ ਰਹਿਣ ਦਾ ਸਮਾਨ, ਹਰ ਇੱਕ ਚੀਜ਼ ਕਿਸਾਨਾਂ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਆ। ਤਾਂ ਕਿਸਾਨਾਂ ਦੇ ਵੱਲੋਂ ਹੁਣ ਆਪਣੀਆਂ ਟਰਾਲੀਆਂ ਨੂੰ ਆਪਣੇ ਘਰਾਂ ਦੇ ਕਮਰਿਆਂ ਵਾਂਗ ਬਣਾਇਆ ਜਾ ਰਿਹਾ। ਅਗਰ ਗੱਲ ਕਰੀਏ ਤਾਂ ਕੱਪੜੇ ਉੱਪਰ ਲਗਾ ਕੇ, ਤਰਪਾਲਾਂ ਪਾ ਕੇ, ਹਰ ਇੱਕ ਤਰੀਕੇ ਦੇ ਨਾਲ ਗੱਦੇ, ਹਰ ਇੱਕ ਚੀਜ਼ ਦੀ, ਚਾਹੇ ਗੱਲ ਰਸੋਈ ਦੇ ਭਾਂਡਿਆਂ ਦੀ ਹੋਵੇ, ਚਾਹੇ ਹਰ ਇੱਕ ਲੰਗਰ ਦੀ ਗੱਲ ਹੋਵੇ, ਤਾਂ ਕਿਸਾਨ ਹਰ ਇੱਕ ਤਰੀਕੇ ਦੀ ਜਿਹੜੀ ਤਿਆਰੀ ਆ ਉਸੇ ਤਰੀਕੇ ਨਾਲ ਕਰ ਰਹੇ ਨੇ, ਕਿਉਂਕਿ ਕਿਸਾਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਪਹਿਲਾਂ ਹੀ ਫਿੱਟ ਹੋਈ ਹੋਈ ਆ ਕਿ ਪਹਿਲਾਂ ਸਾਨੇ ਲੰਬਾ ਸਮਾਂ ਪ੍ਰਦਰਸ਼ਨ ਕੀਤਾ, ਲੰਬਾ ਸਮਾਂ ਸਾਨੂੰ ਸਰਦੀ ਗਰਮੀ ਹਰ ਇੱਕ ਰੁੱਤ ਉੱਥੇ ਦਿੱਲੀ ਦੇ ਵਿੱਚ ਕੱਟਣੀ ਪਈ। ਤਾਂ ਹਰ ਇੱਕ ਤਰੀਕੇ ਦੀ ਜਿਹੜੀਆਂ ਤਿਆਰੀਆਂ ਨੇ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਆਪਣੀਆਂ ਗੱਡੀਆਂ ਦੇ ਉੱਪਰ ਲਾਊਡ ਸਪੀਕਰ ਕਿਸਾਨਾਂ ਦੇ ਵੱਲੋਂ ਲਗਾ ਲਏ ਗਏ ਨੇ ਤੇ ਦੂਜੇ ਪਾਸੇ ਟਰੈਕਟਰ ਟਰਾਲੀਆਂ ਵੀ ਜਿਹੜੀਆਂ ਹੈਗੀਆਂ ਨੇ ਕਿਸਾਨਾਂ ਦੇ ਵੱਲੋਂ ਤਿਆਰ ਬਰ ਤਿਆਰ ਕਰ ਲਈਆਂ ਗਈਆਂ ਨੇ। ਕਿਸਾਨ ਤੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਪ੍ਰਧਾਨ ਜੀ, ਨਾਮ ਕੀ ਹੈ ਤੁਹਾਡਾ?
ਸਾਡਾ ਨਾਮ ਹੈ ਜੀ ਅਮਰ ਸਿੰਘ ਜੀ, ਪਿੰਡ ਲੌਂਗੋਵਾਲ, ਆਜ਼ਾਦ ਜਥੇਬੰਦੀ ਦੇ ਕਾਰਜਕਾਰੀ ਜ਼ਿਲ੍ਹਾ ਆਗੂ।
ਤੇ ਅਸੀਂ ਜਿਹੜੀ ਪਿੰਡ ਪਿੰਡ ਜਾ ਕੇ ਤਿਆਰੀਆਂ ਕਰਾ ਰਹੇ ਹਾਂ ਜੀ, ਜਿਹੜਾ ਦਿੱਲੀ ਵੱਲ ਕੂਚ ਕਰਨਾ ਸੰਯੁਕਤ ਮੋਰਚੇ ਦੀ ਕਾਲ ਤੇ, ਅਸੀਂ ਉਰੇ ਮੰਗਵਾਲ ਦੇ ਵਿੱਚ ਖੜੇ ਹਾਂ। ਇੱਥੋਂ ਸਾਡੇ ਘੱਟੋ ਘੱਟ ਮਤਲਬ ਛੇ ਟਰੈਕਟਰ, ਪੰਜ ਟਰੈਲੀਆਂ, ਇੱਕ ਟਰੈਕਟਰ ਮਗਰ ਪਾਣੀ ਵਾਲੀ ਟੈਂਕੀ, ਰਹਿਣ ਕਰਨ ਦਾ ਬਸੇਰਾ ਸਾਰਾ ਸਾਡਾ, ਅਸੀਂ ਆਪਦੇ ਬਿਸਤਰੇ ਵਗੈਰਾ, ਭਾਂਡੇ ਵਗੈਰਾ, ਰੋਟੀ ਵਗੈਰਾ, ਦੁੱਧ ਵਗੈਰਾ ਅਸੀਂ ਲੈ ਲੈ ਕੇ ਸਾਰਾ ਕੁਛ ਅਸੀਂ ਦਿੱਲੀ ਵੱਲ ਰਵਾਨੇ ਹੋਣਾ ਬਾਰਾਂ ਤਰੀਕ ਨੂੰ। ਅਸੀਂ ਮਤਲਬ ਤਿੰਨ ਸਾਲਾਂ ਬਾਅਦ ਦੁਬਾਰਾ ਫੇਰ ਵੱਡੀ ਲੋਕਾਂ 'ਚ ਉਤਸ਼ਾਹ ਹੈ, ਨੌਜਵਾਨੀ 'ਚ ਉਤਸ਼ਾਹ ਹੈ। ਇਸੇ ਤਰ੍ਹਾਂ ਅਸੀਂ ਆਪਦਾ ਆਪਦੇ ਹੱਕ ਲੈਣ ਲਈ ਬਾਰਾਂ ਤਰੀਕ ਨੂੰ ਰਵਾਨੇ ਹੋਵਾਂਗੇ।
ਪ੍ਰਧਾਨ ਜੀ, ਤੁਹਾਡੇ ਵੱਲੋਂ ਤਿਆਰੀਆਂ ਮੁਕੰਮਲ ਨੇ, ਦੂਜੇ ਪਾਸੇ ਸਰਕਾਰ ਦੀਆਂ ਤਿਆਰੀਆਂ ਵੀ ਮੁਕੰਮਲ ਨੇ। ਗੱਲ ਖਨੌਰੀ ਬਾਰਡਰ ਦੀ ਕਰੀਏ ਤਾਂ ਖਨੌਰੀ ਬਾਰਡਰ ਜਿੱਥੋਂ ਤੁਸੀਂ ਪੰਜਾਬ ਤੋਂ ਬਾਅਦ ਹਰਿਆਣੇ ਦੇ ਵਿੱਚ ਐਂਟਰ ਹੋਣਾ, ਉਸ ਜਗ੍ਹਾ ਦੇ ਵਿੱਚੋਂ ਪੁਲਿਸ ਨੇ ਪੂਰੀ ਬੈਰੀਕੇਡਿੰਗ, ਪੂਰੇ ਵੱਡੇ ਵੱਡੇ ਪੱਥਰ, ਤਿਆਰੀਆਂ ਕਰ ਲਈਆਂ ਨੇ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਟਾਕਰੇ ਵੀ ਹੋਣ ਦੀ ਪੂਰੀ ਉਮੀਦ ਆ?
ਦੇਖੋ, ਅਸੀਂ ਇਹ ਗੱਲ ਨੂੰ ਪਹਿਲਾਂ ਧਿਆਨ 'ਚ ਰੱਖਦੇ ਹਾਂ। ਪਹਿਲਾਂ ਵੀ ਜਦੋਂ ਅਸੀਂ ਦਿੱਲੀ ਵੱਲ ਗਏ ਉਦੋਂ ਵੀ ਇਹਨਾਂ ਨੇ ਕਿੱਲ ਗੱਡੇ ਨੇ, ਵੱਡੇ ਮਤਲਬ ਉਹ ਕਰੇ ਨੇ। ਅਸੀਂ ਕਿਸਾਨੀ ਤੇ ਐਮਐਸਪੀ ਅੰਨਦਾਤੇ ਨੂੰ ਮਤਲਬ ਖੁਸ਼ ਕਰਨਾ ਚਾਹੁੰਦੇ ਹਾਂ। ਗਰੀਬ ਤੇ ਅਮੀਰ ਨੂੰ ਦਾ ਮਤਲਬ ਜਿਹੜਾ ਕਾਰਪੋਰੇਟ ਘਰਾਣਿਆਂ ਦੀ ਨੀਤੀ ਹੈ, ਉਹ ਬਿਲਕੁਲ ਅਸੀਂ ਉਹਦੇ ਬਰਖਲਾਫ ਹਾਂ, ਕਿਉਂਕਿ ਅਸੀਂ ਸਾਨੂੰ ਪਤਾ ਹੈ ਸਾਡੀਆਂ ਜਾਨਾਂ ਜਾ ਸਕਦੀਆਂ ਨੇ, ਲੱਤਾਂ ਟੁੱਟ ਸਕਦੀਆਂ ਨੇ, ਬਾਹਾਂ ਟੁੱਟ ਸਕਦੀਆਂ ਨੇ। ਉਹ ਅਸੀਂ ਸਿਰ ਤੇ ਕੱਫਣ ਬੰਨ੍ਹ ਕੇ ਪਹਿਲਾਂ ਤੁਰਾਂਗੇ।
ਸੰਘਰਸ਼ ਲੰਬਾ ਵੀ ਹੋ ਸਕਦਾ, ਜਿਵੇਂ ਪਹਿਲਾਂ ਸਵਾ ਸਾਲ ਲੱਗਿਆ, ਹੁਣ ਕਿੰਨੀ ਕੁ ਤਿਆਰੀ ਹੈ, ਕਿੰਨੀ ਕੁ ਉਮੀਦ ਵੀ ਹਾਂ ਕਿੰਨਾ ਲੰਬਾ ਸਮਾਂ?
ਦੇਖੋ, ਅਸੀਂ ਤਾਂ ਜਿੰਨਾ ਚਿਰ ਸਰਕਾਰ ਸਾਡੀਆਂ ਇਹ ਗੱਲਾਂ ਨਹੀਂ ਮੰਨਦੀ, ਸਾਨੂੰ ਚਾਰ ਮਹੀਨੇ ਲੱਗਣ, ਛੇ ਮਹੀਨੇ ਲੱਗਣ, ਅੱਠ ਮਹੀਨੇ ਲੱਗਣ। ਸਾਡਾ ਪਹਿਲਾਂ ਵੀ ਸੱਤ ਸੌ ਕਿਸਾਨ ਸ਼ਹੀਦ ਹੋਇਆ, ਹੁਣ ਸਾਡਾ ਪਤਾ ਨਹੀਂ ਵੀ ਦੋ ਹਜ਼ਾਰ ਹੋਣਾ, ਹਜ਼ਾਰ ਹੋਣਾ, ਪੰਜ ਸੌ ਹੋਣਾ, ਇਹ ਅਣਮਿੱਥੇ ਸਮੇਂ ਲਈ ਜੀ ਬਿਲਕੁਲ।
ਵੀ ਅਣਮਿੱਥੇ ਸਮੇਂ ਲਈ ਦੇਖ ਕੇ।